ਵਿਆਹ ਤੇ ਰੱਖ ਲਿਆ ਵਾ, ਪਰ ਫਿਕਰ ਜਿਹਾ ਪਿਆ ਵਾ ਵੀ ਪੈਸਿਆਂ ਦਾ ਇੰਤਜ਼ਾਮ ਕਿੱਦਾਂ ਹੋਊਗਾ।
ਰਮਨ, ਪਤਾ ਕੀ ਆ, ਮੈਨੂੰ ਇਹ ਵੀ ਪਤਾ ਲੱਗ ਜਾਂਦਾ ਨਾ ਵੀ ਚੁੰਨੀ ਚੜਾਵਾ ਕਿ ਜਾਂ ਬਰਾਤ ਉਹਨਾਂ ਲੈ ਕੇ ਆਉਣਾ ਵਾ, ਕਿੱਦਾਂ ਕਰਨੀ ਹੈ। ਜੇ ਤੇ ਚੁੰਨੀ ਚੜਾ ਹੋਏ ਤੇ ਚੱਲ ਫੇਰ ਤੇ ਆੜ੍ਹਤੀ ਕੋ ਫੜ ਫੁੜ ਕੇ ਕਣਕ ਆਉਣ ਵਾਲੀ ਆ ਤੇ ਸਾਰ ਲਾਂਗੇ, ਤੇ ਜੇ ਕਹਿਣਗੇ ਬਰਾਤ ਤੇ ਫਿਰ ਮੈਂ ਰਜਿੰਦਰ ਨਾਲ ਕਰ ਲੈਣਾ ਗੱਲ।
ਮੇਰੀ ਗੱਲ ਸੁਣੋ, ਮੈਂ ਨਾ ਲੱਖ ਕੁ ਰੁਪਈਏ ਦੀ ਕਮੇਟੀ ਪਾਈ ਸੀ।
ਅੱਛਾ।
ਚੱਲ ਥੋੜ੍ਹੇ ਬਹੁਤੇ ਪੈਸੇ ਕੋਲ ਦੁੱਧ ਦੱਧ ਦੇ ਹੁੰਦੇ ਸੀ, ਮੈਂ ਧਾਰ ਦਿੰਦੀ ਹੁੰਦੀ ਹਾਂ। ਨਾ ਹੋਊ ਤਾਂ ਚੁੱਕ ਲੈਂਦੇ ਆ, ਫਿਰ ਦਸ ਹਜ਼ਾਰ ਘਾਟਾ ਹੀ ਪੈ ਜਾਊਗਾ, ਹੋਰ ਕੀ ਆ, ਆਪਣੀ ਲੋੜ ਪੂਰੀ ਹੋ ਜਾਊਗੀ।
ਓਏ ਉਹ ਤੇ ਹੋ ਜੂਗੀ, ਪਰ ਜੇ ਤੇ ਚੁੰਨੀ ਚੜਾ ਹੋਏ ਤੇ ਫੇਰ ਤੇ ਚਲੋ ਸਰ ਜੂਗਾ, ਤੇ ਜੇ ਉਹਨਾਂ ਨੇ ਕਹਿ ਤਾ ਵੀ ਬਰਾਤ ਲਓ, ਫੇਰ ਇਹਨੇ ਨਾ ਲੱਖ ਨਾਲ ਥੋੜਾ ਸਰਨਾ ਵਾ।
ਚੱਲ ਕੋਈ ਗੱਲ ਨਹੀਂ, ਸਾਰੇ ਕੰਮ ਹੱਲ ਹੋ ਜਾਣੇ ਆ। ਜਿਹੜੀ ਇੱਕ ਅੱਧੀ ਚੀਜ਼ ਆਪਾਂ ਮੁੰਡੇ ਨੂੰ ਪਾਉਣੀ ਆ, ਉਹ ਆਪਣੇ ਕੋਲ ਹੈਗੀ ਆ। ਕੁੜੀ ਨੂੰ ਇਕੱਲੇ ਕਾਂਟੇ ਪਾ ਦਾਂਗੇ, ਹੋਰ ਕੁਝ ਨਾ ਪਾਵਾਂਗੇ। ਹੁਣ ਆਪਾਂ ਵੀ ਤਾਂ ਆਪਣੇ ਘਰ ਵੱਲ ਵੇਖਣਾ ਹੀ ਆ ਨਾ, ਗਾੜੀ ਨਿੱਕੀ ਦਾ ਵੀ ਕੁਛ ਸੋਚਣਾ ਵਾ।
ਓਏ ਓਏ, ਤੇ ਗੱਲ ਤੇਰੀ ਸਹੀ ਆ, ਪਰ ਰਮਨ ਕੋ ਹਾਲ ਨਹੀਂ, ਗਰੀਬ ਬੰਦੇ ਦੇ ਘਰ ਧੀਆਂ ਨਹੀਂ ਚਾਹੀਦੀਆਂ।
ਚੱਲ ਕੋਈ ਗੱਲ ਨਹੀਂ, ਫਿਰ ਕੀ ਆ, ਹੁਣ ਧੀਆਂ ਵਾਂ ਤਾਂ ਕਿੱਥੇ ਧੱਕਾ ਦੇਈਏ। ਮਹਾਰਾਜ ਨੇ ਆਪੇ ਸਾਰੇ ਕੰਮ ਕਰ ਦੇਣੇ ਆ। ਜਿਹੜੀ ਕਿ ਨਾ ਤੋਰ ਤੋਰਨ ਦੀ ਗੱਲ ਹੁੰਦੀ ਆ, ਕਈ ਵਾਰਾਂ ਕਈਆਂ ਦੇ ਘਰ ਪੈਸਾ ਵੀ ਨਹੀਂ ਹੁੰਦਾ, ਵਿਆਹ ਰੱਖ ਲੈਂਦੇ ਆ, ਸਾਰੇ ਕੰਮ ਹੋ ਜਾਂਦੇ ਆ। ਚਲੋ ਮੈਂ ਮੰਨਦੀ ਆ, ਮਾਂ ਪਿਓ ਨੂੰ ਫਿਕਰ ਤੇ ਹੁੰਦਾ ਹੀ ਆ ਵੀ ਸਿਰ ਤੇ ਜ਼ਿੰਮੇਵਾਰੀ ਆ, ਕਿੱਦਾਂ ਨਿਭਾਉਣੀ ਆ, ਕਿੱਦਾਂ ਸਾਰੇ ਕੰਮ ਹੋਣੇ ਆ। ਫਿਰ ਵੀ ਤੁਸੀਂ ਨਾ ਇੱਕ ਵਾਰ ਆਪਣੇ ਭਰਾ ਨਾਲ ਗੱਲ ਕਰ ਲਿਓ ਵੀ ਜੇ ਥੋੜ੍ਹੇ ਬਹੁਤੇ ਪੈਸਿਆਂ ਦੀ ਲੋੜ ਪਈ ਨਾ ਤਾਂ ਤੁਹਾਨੂੰ ਦੇਣੇ ਪੈਣੇ ਜੀ।
ਰਮਨ, ਭਰਾ ਤੇ ਦੇ ਦੂਗਾ, ਤੇ ਜੇ ਲੱਗਾ ਭਰਜਾਈ ਨੂੰ ਪਤਾ ਤੇ ਉਹਨੇ ਤੇ ਸਾਡੀ ਬੇਇੱਜ਼ਤੀ ਕਰਾਉਣੀ ਇਸ ਕੰਮ 'ਚ।
ਉਹ ਚੱਲ ਨਹੀਂ ਪਤਾ ਲੱਗਦਾ, ਉਹ ਵੀ ਵਿਚਾਰਾ ਚੰਗਾ ਵਾ, ਤੁਹਾਡੀ ਸਾਰੀ ਗੱਲ ਸੁਣਦਾ ਵਾ। ਉਹ ਘਰ ਜਾ ਕੇ ਥੋੜ੍ਹਾ ਦੱਸਣ ਲੱਗਾ ਵਾ ਵੀ ਮੈਂ ਪੈਸੇ ਦੇਣੇ ਉਹਨਾਂ ਨੂੰ।
ਚੱਲ ਉਹਦੇ ਨਾਲ ਮੈਂ ਕਰ ਲੈਣਾ ਗੱਲ।
ਆਹੋ, ਲਵਲੀ ਵੀ ਚੰਗਾ ਵਾ, ਉਹੋ ਹੀ ਆ ਇਕੱਲੀ ਪਰਿਵਾਰ ਵਿੱਚ ਇਦਾਂ ਦੀ। ਚੱਲ ਕੀ ਪਤਾ ਹੁਣ ਨੂੰਹ ਆਈ ਆ, ਸੁਧਰ ਹੀ ਜਾਵੇ, ਅਕਲ ਆ ਹੀ ਜਾਵੇ।
ਪਰ ਰਮਨ, ਇਦਾਂ ਦੀਆਂ ਜਨਾਨੀ ਦੀ ਸਾਰੀ ਸਾਰੀ ਉਮਰ ਲੰਘ ਜਾਂਦੀ ਹੈ, ਅਕਲ ਕਿੱਥੋਂ ਆਉਣੀ ਉਹਨੂੰ?
ਚਲੋ ਕੋਈ ਗੱਲ ਨਹੀਂ, ਹਾਂ ਨਾ ਬਹੁਤੀਆਂ ਸੋਚਾਂ ਨਹੀਂ ਸੋਚੀਦੀਆਂ ਹੁੰਦੀਆਂ। ਸੋਨੇ ਦਾ ਫਿਕਰ ਨਾ ਕਰੋ, ਉਹ ਵੀ ਹੈਗਾ ਵਾ। ਹੁਣ ਜਿੱਥੇ ਦੇਣੇ ਲੈਣੇ ਪੈਸਾ ਧੇਲਾ ਜਾਂ ਕੱਪੜਾ ਲੀੜਾ ਲੈਣਾ, ਉਹ ਤਾਂ ਹੁਣ ਕੋਲੋਂ ਖਰਚਣੇ ਹੀ ਪੈਣੇ ਆ।
ਰਮਨ, ਲੀੜਾ ਕੱਪੜਾ ਕਿਹੜਾ ਸਸਤਾ ਬਣ ਜਾਣਾ, ਡੇਢ ਦੋ ਲੱਖ ਰੁਪਈਆ ਤੇ ਲੀੜਿਆਂ ਤੇ ਵੀ ਲੱਗਣਾ।
ਚੱਲ ਕੋਈ ਨਹੀਂ, ਜਿਹੜੇ ਹਿਸਾਬ ਦੇ ਲੈ ਲਾਂਗੇ, ਅਸੀਂ ਜ਼ਿਆਦਾ ਛਾਲ ਜ਼ਰੂਰ ਮਾਰਨੀ ਆ, ਆਪਣੀ ਚਾਦਰ ਵੇਖ ਕੇ ਹੀ ਪੈਰ ਪਸਾਰਨੇ ਆ। ਫਿਕਰ ਨਹੀਂ ਕਰੀਦਾ ਹੁੰਦਾ ਐਵੇਂ।
ਮੈਂ ਤਾਂ ਜਿੱਦਣ ਅਸੀਂ ਗਏ ਸੀ ਨਾ ਵੇਖਣ, ਮੇਰਾ ਤਾਂ ਇਰਾਦਾ ਸੀ ਉਦਣ ਹੀ ਗੱਲ ਕਰ ਲੈਂਦੇ ਵੀ ਅਸੀਂ ਇੰਨੇ ਜੋਗੇ ਜੇ ਯਾਰ।
ਕੀਤੀ ਤੇ ਹੈਗੀ ਸੀ, ਮੈਂ ਵੀਰ ਹੁਣਾਂ ਨਾਲ ਸਾਰੀ ਗੱਲ ਕੀਤੀ ਤੁਹਾਡੇ ਹੁੰਦਿਆਂ ਹੀ।
ਉਹ ਤੇ ਅਸੀਂ ਤੇ ਵੀਰ ਨੇ ਪਤਾ ਨਹੀਂ ਹੁਣ ਗਾੜੀ ਦੱਸੀ ਆ ਕਿ ਨਹੀਂ ਦੱਸੀ।
ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਪੁੱਛ ਲੈਂਦੀ ਆ, ਆਪੇ ਦੱਸ ਦਿੰਦਾ ਵਾ ਉਹ।
ਚੱਲ ਕਰ ਲਾ ਫਿਰ ਗੱਲ, ਕੀ ਕਹਿੰਦਾ।
ਕੋਈ ਨਹੀਂ, ਮੈਂ ਕਰ ਲੈਂਦੀ ਆ ਗੱਲ ਠਹਿਰ ਕੇ ਜਰਾ ਕੁ।
ਤੇ ਮੈਂ ਵੀ ਕਰਦਾ ਰਜਿੰਦਰ ਨਾਲ ਗੱਲ ਫਿਰ।
ਜਾਓ ਕਰ ਲਓ ਗੱਲ ਫਿਰ, ਜੇ ਮਿਲ ਜੇ ਰਾਹ ਵਿੱਚ ਤੇ।
ਆਹ ਚੰਗਾ।
ਘਰ ਨਾ ਜਾਇਓ ਪਰ ਉਹਨਾਂ ਦੇ।
ਨਹੀਂ ਜਾਂਦਾ, ਘਰ ਨਹੀਂ ਜਾਂਦਾ।
ਗੱਲ ਤੇ ਇਹਨਾਂ ਦੀ ਵੀ ਠੀਕ ਆ, ਵਿਆਹ ਤੇ ਰੱਖ ਲਿਆ ਵਾ, ਫਿਕਰ ਤੇ ਵਿੱਚੇ ਵਿੱਚ ਮੈਨੂੰ ਵੀ ਲੱਗਾ ਵਾ, ਫਿਰ ਵੀ ਰਕਮ ਚਾਹੀਦੀ ਆ ਵਿਆਹ ਵਾਸਤੇ। ਲੱਖ ਰੁਪਈਆ ਤਾਂ ਕਮੇਟੀ ਦਾ ਹੋ ਗਿਆ ਤੇ ਹੋਰ ਪੈਸੇ ਕਿੱਥੋਂ ਲਿਆਉਣੇ ਆ? ਭਰਾ ਨੇ ਕੀ ਪਤਾ ਕਹਿਣਾ ਵਾ ਮੇਰੇ ਕੋਲ ਹੈਗੇ ਆ ਕਿ ਨਹੀਂ ਹੈਗੇ, ਮੈਂ ਵੀ ਮੁੰਡੇ ਦਾ ਵਿਆਹ ਕੀਤਾ ਵਾ। ਚੱਲ ਕੋਈ ਗੱਲ ਨਹੀਂ, ਕੰਮ ਸ਼ੁਰੂ ਹੋ ਗਿਆ ਵਾ, ਆਪੇ ਕੋਈ ਨਾ ਕੋਈ ਹੀਲਾ ਵਸੀਲਾ ਹੋ ਕੇ ਪੂਰਾ ਹੋ ਹੀ ਜਾਣਾ ਵਾ।
ਰਜਿੰਦਰ ਕੀ ਬਣ ਡਿਆ ਵਾ?
ਉਹ ਭਾਜੀ ਉਹਨੂੰ ਘਲਾਇਆ ਸੀ ਲਵਲੀ ਨੂੰ, ਮੈਂ ਗਾਂਹ ਨੱਕੇ ਲਾਇਆ ਉਧਰ, ਉਹਦੇ ਵੱਲ ਵੇਖਣ ਡਿਆ ਸੀ, ਉਹ ਮੁੜਿਆ ਨਹੀਂ ਅਜੇ।
ਅੱਛਾ ਅੱਛਾ, ਕਣਕ ਰਹਿੰਦੀ ਆ ਭਰਨ ਵਾਲੀ?
ਹਾਂਜੀ, ਰਹਿੰਦੀਆਂ ਦੋ ਕੁ ਪੈਲੀਆਂ ਭਰਨ ਵਾਲੀਆਂ।
ਅੱਛਾ ਅੱਛਾ, ਚੱਲ ਭਰ ਜਾਣੀ, ਬੱਤੀ ਆਉਣੀ ਅੱਜ ਦਿਨੇ।
ਹਾਂ, ਹੋਰ ਤੁਸੀਂ ਸੁਣਾਓ?
ਤੇ ਉਹ ਮੈਂ ਬਸ ਠੀਕ ਆ, ਮੈਂ ਤੁਹਾਡੇ ਵੱਲ ਆਇਆ ਹਾਂ।
ਹਾਂ ਦੱਸੋ।
ਉਹ ਦੱਸਣਾ ਕੀ ਆ, ਉਹ ਨਾ ਫੋਨ ਆਇਆ ਸੀ ਵਿਆਹ ਵੱਲੋਂ ਸੰਦੀਪ ਦੇ,
ਹੂੰ ਹੂੰ ਅੱਛਾ,
ਤੇ ਮੈਂ ਕਿਹਾ ਚੱਲ ਮੈਂ ਵੀਰ ਹੁਣਾਂ ਨਾਲ ਸਲਾਹ ਕਰਕੇ ਆਉਣਾ ਵਾਂ। ਜੇ ਤੇ ਭਾਜੀ ਕਰਨ ਚੁੰਨੀ ਚੜਾ
ਹਾਂਜੀ।
ਫੇਰ ਤੇ ਠੀਕ ਵਾ, ਤੇ ਜੇ ਉਹਨਾਂ ਨੇ ਬਰਾਤ ਵੱਲੋਂ ਕਿਹਾ ਤੇ ਫਿਰ ਇੰਨਾ ਪੈਸਾ ਕਿੱਥੋਂ ਆਊਗਾ, ਮੈਨੂੰ ਸਮਝ ਨਹੀਂ ਆਉਣ ਡਈ ਵੀ ਵਿਆਹ ਕਰੂੰਗਾ ਕਿੱਦਾਂ।
ਹੂੰ ਹੂੰ ਮੈਂ ਤਾਂ ਤੁਹਾਨੂੰ ਉੱਦਣ ਵੀ ਆਖਿਆ ਸੀ, ਤੇ ਉੱਦਣ ਉਹ ਵੀ ਨਹੀਂ ਨਾ ਮੰਨੇ। ਜੇ ਉੱਦਣ ਮੰਨ ਜਾਂਦੇ ਨਾ ਤਾਂ ਉੱਦਣ ਹੀ ਕਰ ਦੇਣਾ ਸੀ।
ਇਹ ਆ ਵੀ ਜੇ ਤਾਂ ਚੁੰਨੀ ਚੜਾ ਦਾ ਕੰਮ ਹੋ ਜੇ ਨਾ ਤੇ ਚੱਲ ਇੰਨੇ ਕੁ ਪੈਸੇ ਮੈਂ ਕਰ ਲੈਣੇ ਆ, ਤੇ ਜੇ ਉਹਨਾਂ ਨੇ ਕਿਹਾ ਬਰਾਤ ਤੇ ਫਿਰ ਤੁਹਾਨੂੰ ਪਤਾ ਵੀ ਪੰਜ ਛੇ ਲੱਖ ਰੁਪਈਆ ਲੱਗ ਜਾਣਾ।
ਹੂੰ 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 ਉਹਦੇ ਭਾਜੀ ਪੈਸੇ ਲੱਗਣੇ ਆ।
ਤੇ ਜੇ ਹੁਣ ਮੈਂ ਪੰਜ ਛੇ ਲੱਖ ਰੁਪਈਆ ਵੱਡੀ ਸੰਦੀਪ 'ਤੇ ਲਾ ਦਾਂ ਤੇ ਫਿਰ ਜੋਤ ਰਹਿ ਜਾਣੀ, ਮੇਰੇ ਕੋਲ ਤਾਂ ਪੰਜ ਛੇ ਸਾਲ ਵਿਆਹੀ ਨਹੀਂ ਜਾਣੀ ਉਹ।
ਹੂੰ ਹੂੰ
ਤੇ ਹੁਣ ਤੁਸੀਂ ਦੱਸੋ।
ਚਲੋ ਕੋਈ ਨਹੀਂ, ਫਿਕਰ ਨਾ ਕਰੋ, ਕੋਈ ਗੱਲ ਨਹੀਂ। ਉਹਨਾਂ ਦੀ ਸਲਾਹ ਸਲੂਹ ਲਓ ਹਾਂ ਵੀ ਕੀ ਕਹਿੰਦੇ ਵਿਚੋਲੇ, ਠੀਕ ਹੈ ਨਾ? ਤੇ ਵੇਖ ਲਾਂਗੇ ਜਿੱਦਾਂ ਕਹਿਣਗੇ।
ਅਜੇ ਤੇ ਰਜਿੰਦਰ ਇੰਨਾ ਵਾ ਵੀ ਜਿਹੜੀ ਤੀਜੀ ਕੁੜੀ ਆ ਨਾ, ਇਹਦੇ ਨਾਨਕੇ ਲੈ ਗਏ ਆ, ਤੇ ਜੇ ਉਹ ਵੀ ਇੱਥੇ ਹੁੰਦੀ ਤੇ ਮੈਨੂੰ ਤੇ ਮੈਂ ਤਾਂ ਮਰ ਜਾਣਾ ਸੀ ਸੋਚ ਸੋਚ ਕੇ ਵੀ ਕਰਨਾ ਕਿੱਦਾਂ।
ਹੂੰ
ਚੱਲ ਅਜੇ ਮੁੰਡਾ ਹੁੰਦਾ ਤੇ ਗੱਲ ਵੱਖਰੀ ਸੀ ਵੀ ਕੁੜੀਆਂ ਵਿਆਹ ਕੇ ਚੱਲ ਉਹਦਾ ਦੋ ਚਾਰ ਸਾਲ ਨਾਮ ਹੀ ਹੋਊਗਾ ਤੇ ਕੋਈ ਗੱਲ ਨਹੀਂ।
ਉਹ ਖਰਚੇ ਤੇ ਭਾਜੀ ਹੁੰਦੇ ਆ, ਹੁਣ ਕੁੜੀਆਂ ਦਾ ਕੰਮ ਹੀ ਇੱਦਾਂ ਵਾ, ਵਿਆਹ ਸ਼ਾਦੀਆਂ ਦੇ ਤੁਹਾਨੂੰ ਪਤਾ ਹੀ ਵੀ ਪੈਸੇ ਚਾਰ ਲੱਗਦੇ ਆ, ਠੀਕ ਆ ਨਾ? ਕੋਈ ਗੱਲ ਨਹੀਂ, ਫਿਕਰ ਵਾਲੀ ਕਿਹੜੀ ਗੱਲ ਆ। ਤੁਸੀਂ ਇੱਕ ਵਾਰੀ ਉਹਨਾਂ ਨਾਲ ਗੱਲ ਤੇ ਕਰਕੇ ਵੇਖੋ, ਸ਼ਾਇਦ ਮੰਨ ਹੀ ਜਾਣ।
ਉਹ ਚੱਲ ਮੈਂ ਨਾ ਹੁਣ ਰਮਨ ਦੇ ਭਰਾ ਨਾਲ ਕਰਦਾ ਵਾਂ ਗੱਲ, ਤੇ ਮੈਂ ਕਿਹਾ ਚਲੋ ਮੈਂ ਤੁਹਾਡੀ ਸਲਾਹ ਹੀ ਲੈਣ ਆਇਆ ਸੀ ਵੀ ਜੇ ਉਹ ਨਾ ਮੰਨੇ ਤੇ ਫਿਰ ਕਿੱਦਾਂ ਕਰਾਂਗੇ।
ਹੂੰ ਕੋਈ ਨਹੀਂ, ਦੱਸ ਦਿਓ ਜਿੱਦਾਂ ਵੀ ਕਰਨੀ ਹੋਊਗੀ, ਅਸੀਂ ਤੁਹਾਡੇ ਨਾਲ ਹੀ ਆ।
ਓਏ ਆਹੋ ਇਹ ਤੇ ਹੈ ਹੀ ਆ। ਮੈਂ ਰਜਿੰਦਰ ਰਮਨ ਨੂੰ ਪੁੱਛਣ ਡਿਆ ਹਾਂ, ਮੈਂ ਕਿਹਾ ਵੀ ਸੋਨਾ ਸਾਨਾ ਹੈਗਾ ਵਾ ਕੋਲ?
ਹੂੰ
ਕਹਿੰਦੀ ਵੀ ਹੈਗਾ ਵਾ ਥੋੜ੍ਹਾ ਬਹੁਤਾ, ਤੇ ਉਹਨੇ ਨਾਲ ਸਾਡਾ ਸਰ ਜਾਣਾ ਵਾ।
ਹੂੰ ਠੀਕ ਆ।
ਸਿਰਫ ਹੁਣ ਗੱਲ ਬਰਾਤ ਦੀ ਆ।
ਹੂੰ ਉਹ ਤੁਸੀਂ ਗੱਲ ਸੁਣੋ, ਇੱਕ ਵਾਰੀ ਵੇਖ ਲਓ ਕਿੱਦਾਂ ਕਰਦੇ ਆ ਉਹ।
ਹਾਂਜੀ
ਜੇ ਤੇ ਚੁੰਨੀ ਚੜਾਅ ਵੱਲੋਂ ਮੰਨ ਗਏ ਤੇ ਠੀਕ ਆ, ਤੇ ਬਾਕੀ ਤੁਸੀਂ ਫਿਕਰ ਨਾ ਕਰੋ। ਜੇ ਬਰਾਤ ਵਾਲੀ ਵੀ ਗੱਲ ਹੋਊਗੀ ਨਾ, ਜਿੰਨਾ ਤੁਸੀਂ ਕਰ ਸਕਦੇ ਕਰ ਲਿਓ, ਬਾਕੀ ਅਸੀਂ ਹੈਗੇ ਆ ਨਾ, ਆਪਾਂ ਕਰ ਲਾਂਗੇ, ਠੀਕ ਆ? ਮੈਂ ਦਊਂਗਾ ਸਾਥ ਤੁਹਾਡਾ ਪੂਰਾ, ਕੋਈ ਗੱਲ ਨਹੀਂ, ਫਿਕਰ ਨਾ ਕਰ।
ਚਲੋ ਕੋਈ ਗੱਲ ਨਹੀਂ, ਮੈਂ ਨਾ ਮੁਖਤਿਆਰ ਨਾਲ ਕਰਕੇ ਨਾ ਗੱਲ ਤੇ ਫਿਰ ਮੈਂ ਤੁਹਾਨੂੰ ਦੱਸੂਗਾ ਸਾਰੀ ਗੱਲ ਵੀ ਕਿੱਦਾਂ ਬਣਨੀ ਆ, ਵੀ ਚੁੰਨੀ ਚੜਾ ਵੱਲੋਂ ਕਹਿੰਦੇ ਆ ਜਾਂ ਬਰਾਤ ਵੱਲੋਂ ਕਹਿੰਦੇ ਆ।
ਹਾਂ ਠੀਕ ਆ, ਕੋਈ ਗੱਲ ਨਹੀਂ, ਕਰ ਲਓ ਤੁਸੀਂ।
ਹਾਂ ਚਲੋ ਕਰੋ ਤੁਸੀਂ ਆਪਣਾ ਕੰਮ ਹੈ।
ਠੀਕ ਜੇ, ਠੀਕ।
ਸੰਦੀਪ
ਆ ਗਈ ਡੈਡੀ ਜੀ।
ਉਰੇ ਆ ਮੇਰਾ ਪੁੱਤ, ਗੱਲ ਸੁਣ।
ਕੀ ਕਰਨ ਡਈ?
ਕੁਝ ਨੀ ਡੈਡੀ ਜੀ, ਕੰਮ ਕਰਨ ਦੀ ਘਰ ਦਾ। ਹਾਂਜੀ।
ਅੱਛਾ ਅੱਛਾ ਪੁੱਤ, ਤੈਨੂੰ ਆਵਾਜ਼ ਤਾਂ ਮਾ- ਮਾਰੀ ਆ, ਤੈਨੂੰ ਪਤਾ ਵਿਆਹ ਕਿੱਡਾ ਔਖਾ ਕਰਨ ਡੇ ਤੇਰਾ।
ਹਾਂਜੀ ਡੈਡੀ ਜੀ, ਇਹ ਤੇ ਗੱਲ ਹੈ ਵਾ।
ਠੀਕ ਆ ਨਾ? ਇੱਥੇ ਤੇ ਸਾਰੀ ਉਮਰ ਅਸੀਂ ਗਰੀਬੀ ਨਾਲ ਘੁਲਦੇ ਮਰ ਚੱਲੇ ਆ।
ਹਾਂਜੀ।
ਤੇ ਚੱਲ ਉਹ ਘਰ ਸੌਖਾ ਵਾ ਥੋੜਾ, ਠੀਕ ਆ ਕਿ ਨਹੀਂ?
ਹਾਂਜੀ ਹਾਂਜੀ।
ਤੇ ਜਿੱਦਾਂ ਤੂੰ ਸਾਡੀ ਆਖਾਂ ਮੰਨਦੀ ਆ ਨਾ ਇੱਥੇ ਵੀ ਅਸੀਂ ਤੇਰੇ ਮਾਂ ਪਿਓ ਆ, ਉਹਨਾਂ ਨੂੰ ਸੱਸ ਸਹੁਰਾ ਨਹੀਂ ਸਮਝਣਾ, ਠੀਕ ਆ ਕਿ ਨਹੀਂ? ਉਹ ਵੀ ਤੇਰੇ ਮਾਂ ਪਿਓ ਆ।
ਠੀਕ ਹੈ। ਹਾਂਜੀ ਹਾਂਜੀ ਡੈਡੀ ਜੀ।
ਤੇ ਜਿੱਦਾਂ ਕਹਿਣਗੇ ਉਦਾਂ ਹੀ ਕਰਨਾ।
ਠੀਕ ਆ ਡੈਡੀ ਜੀ। ਨਹੀਂ ਨਹੀਂ ਡੈਡੀ ਜੀ, ਜਿੱਦਾਂ ਮੈਂ ਤੁਹਾਡੀ ਇੱਥੇ ਇੱਜ਼ਤ ਕਰਦੀ ਹਾਂ, ਉੱਦਾਂ ਹੀ ਉਹਨਾਂ ਦੀ ਕਰਿਆ ਕਰੂੰਗੀ। ਤੁਹਾਨੂੰ ਕੋਈ ਵੀ ਨੀ ਲਾਂਭਾ ਮਿਲੂਗਾ, ਠੀਕ ਆ?
ਆਹੋ, ਤਾਂ ਹੀ ਤੇ ਤੈਨੂੰ ਮੈਂ ਸਮਝਾਉਣ ਡਿਆ ਵਾਂ ਵੀ ਵੇਖ ਲਾ ਵੀ ਹੁਣ ਕਿੱਡਾ ਔਖਾ ਹੋ ਕੇ ਤੇ ਕੰਮ ਕਰਨ ਡੇ ਆ।
ਹਾਂਜੀ, ਇਹ ਤੇ ਗੱਲ ਸਹੀ ਹੈ ਡੈਡੀ ਜੀ। ਨਹੀਂ ਨਹੀਂ, ਇੱਦਾਂ ਦੀ ਕੋਈ ਵੀ ਨਹੀਂ ਗੱਲ ਹੁੰਦੀ ਤੁਹਾਨੂੰ।
ਠੀਕ ਹੈ ਕਿ ਨਹੀਂ? ਤੇ ਮੇਰਾ ਪੁੱਤ ਲਾਂਭਾ ਨਾ ਆਵੇ ਉੱਥੋਂ ਕੋਈ।
ਠੀਕ ਆ ਡੈਡੀ ਜੀ।
ਠੀਕ ਆ ਨਾ? ਵਿੱਚ ਤੇਰਾ ਮਾਮਾ ਵਾ, ਜੇ ਇੱਥੇ ਨਾ ਆਉਣਗੇ ਤਾਂ ਉਹਨਾਂ ਨੂੰ ਲਾਂਭਾ ਦੇਣਗੇ ਉਹ।
ਹਾਂਜੀ ਹਾਂਜੀ।
ਠੀਕ ਆ ਨਾ?
ਹਾਂਜੀ, ਕੋਈ ਗੱਲ ਨਹੀਂ ਡੈਡੀ ਜੀ। ਚਲੋ ਘਰਾਂ 'ਚ ਸੌ ਗੱਲਾਂ ਹੋ ਜਾਂਦੀਆਂ ਵਾ।
ਆਹ ਤੇ ਇਨ- ਤਾਂ ਹੀ ਤੇ ਤੈਨੂੰ ਮੈਂ ਕਹਿਣ ਡਿਆ, ਚੱਲ ਜੇ ਹੁਣ ਅਸੀਂ ਵੀ ਤੈਨੂੰ ਦਬਕਾ ਮਾਰਦੇ ਹੀ ਆ ਕੰਮ ਤੋਂ, ਤੇ ਜੇ ਉਹ ਕਹਿ ਦੇਣਗੇ ਇਹ ਨਹੀਂ ਵੀ ਰੁੱਸ ਕੇ ਅੰਦਰ ਵੜ ਜਾਣਾ ਤੇ ਨਿਕਲਣਾ ਹੀ ਨਹੀਂ।
ਹਾਂਜੀ। ਠੀਕ ਆ ਡੈਡੀ ਜੀ।
ਠੀਕ ਆ ਨਾ?
ਠੀਕ।
ਹਾਂ, ਤੇ ਇੰਨਾ ਕੁ ਧਿਆਨ ਰੱਖੀ ਮੇਰਾ ਪੁੱਤ।
ਚਲੋ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਮੈਂ ਲਿਆਉਣੀ ਚਾਹ ਬਣਾ ਕੇ ਤੁਹਾਡੇ ਲਈ।
ਹਾਂ ਚੱਲ ਠੀਕ ਆ। ਚੱਲ ਹੈ ਤੇ ਧੀ ਮੇਰੀ ਵਿਚਾਰੀ ਭੋਲੀ ਆ, ਜਿੱਦਾਂ ਕਹੀਏ ਉੱਦਾਂ ਮੰਨ ਜਾਂਦੀ ਆ। ਚੱਲ ਰੱਖੂਗੀ ਇੱਜ਼ਤ ਵਿਚਾਰੀ।
ਤੁਸੀਂ ਕਿ ਚਲ ਗਏ ਸੀ?
ਉਹ ਮੈਂ ਬੰਬੀ ਤੇ ਗਿਆ ਹਾਂ।
ਹਾਂਜੀ।
ਉਹ ਸੁਖਜਿੰਦਰ ਆ ਗਿਆ ਸੀ ਉੱਥੇ।
ਸੁਖਜਿੰਦਰ ਆ ਗਿਆ ਸੀ?
ਹੂੰ।
ਕੀ ਕਹਿੰਦਾ?
ਉਹ ਕਹਿੰਦੇ ਵੀ ਵਿਆਹ ਵਾਲੀ ਗੱਲ ਕਰਨ ਲੱਗ ਪਏ ਸੀ ਵੀ ਸ਼ਾਇਦ ਹੋ ਸਕਦਾ ਬਰਾਤ ਹੀ ਸੱਦਣੀ ਪਵੇ। ਪਹਿਲਾਂ ਤਾਂ ਕਹਿੰਦੇ ਸੀ ਨਾ ਚੁੰਨੀ ਚੜਾ ਕਰ ਲਾਂਗੇ, ਤਾਂ ਹੁਣ ਕਹਿੰਦੇ ਪੂਰਾ ਵਿਆਹ ਕਰਨਾ ਪੈਣਾ।
ਅੱਛਾ। ਨਹੀਂ, ਚੁੰਨੀ ਚੜਾ ਕਰ ਲੈਂਦੇ ਤੇ ਸੌਖੇ ਰਹਿੰਦੇ, ਵਿਆਹ ਜੋਗੇ ਪੈਸੇ ਹੈਗੇ ਇਹਨਾਂ ਕੋਲ।
ਮੈਂ ਤਾਂ ਉਦੋਂ ਵੀ ਕਿਹਾ ਸੀ, ਪਰ ਉਹ ਅੱਗੋਂ ਮੁੰਡੇ ਵਾਲੇ ਮੰਨਣ ਤਾਂ ਹੀ ਕਰਨਾ ਸੀ, ਉਹ ਵੀ ਨਹੀਂ ਨਾ ਮੰਨੇ। ਤੇ ਮੈਂ ਉਹਨਾਂ ਨੂੰ ਆਖਣ ਡਿਆ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਕਰਨਾ ਪੈ ਵੀ ਜਾਊਗਾ ਤੇ ਫਿਰ ਕੀ ਆ, ਕੋਈ ਨਹੀਂ ਕਰ ਦਾਂਗੇ ਮੈਂ ਤਾਂ ਤੇਰੀ।
ਨਹੀਂ, ਤੁਸੀਂ ਤਾਂ ਮਦਦ ਕਰਨ ਲਈ ਤਿਆਰ ਹੀ ਰਹਿੰਦੇ ਜੇ, ਉਹਨਾਂ ਨੂੰ ਤਾਂ ਸੋਝੀ ਚਾਹੀਦੀ ਨਾ। ਵਿੱਚ ਰਮਨ ਦਾ ਭਰਾ ਹੀ ਆ ਤੇ ਉਹਨੂੰ ਭਰਾ ਨੂੰ ਆਪਣੇ ਭੈਣ ਦੇ ਘਰ ਦੇ ਹਾਲਾਤ ਨਹੀਂ ਦਿਸਦੇ? ਉਹ ਅੱਗੋਂ ਗੱਲ ਨਹੀਂ ਕਰ ਸਕਦਾ ਉਹਨਾਂ ਦੇ ਨਾਲ ਵੀ ਉਹ ਵਿਆਹ ਨਹੀਂ ਕਰ ਸਕਦੇ?
ਉਹ ਗੱਲ ਤੇ ਮੁੰਡੇ ਵਾਲਿਆਂ ਤੇ ਡਿਪੈਂਡ ਕਰਦੀ ਆ, ਠੀਕ ਆ ਨਾ? ਪਤਾ ਕੀ ਆ, ਹੁਣ ਮੁੰਡੇ ਵਾਲੇ ਜਿੱਦਾਂ ਕਹਿਣਗੇ ਮੰਨਣੀ ਤਾਂ ਉਹਨਾਂ ਦੀ ਵੀ ਪੈਣੀ ਆ ਨਾ।
ਜਿਹੜੇ ਮੁੰਡੇ ਵਾਲੇ ਹੁਣ ਹੀ ਨਹੀਂ ਡਿਮਾਂਡ ਰੱਖਣ ਡੇ ਆ, ਤੇ ਕੱਲ ਨੂੰ ਉਹਨਾਂ ਨੇ ਕੀ ਪਤਾ ਦਾਜ ਵਿੱਚ ਕੀ ਕੀ ਮੰਗ ਲੈਣਾ ਆ।
ਉਹ ਦਾਜ ਉਹਨਾਂ ਨੂੰ ਵੀ ਪਤਾ ਵਾ, ਦਾਜ ਇਹਨਾਂ ਵਿਚਾਰਿਆਂ ਕਿੱਥੋਂ ਦੇ ਦੇਣਾ ਵਾ।
ਇਹ ਵੀ ਤੇ ਸੋਚ ਲੈਣਾ।
ਇਹਦੇ ਵਿਚੋਲੇ ਨੇ ਦੱਸਿਆ ਹੀ ਆ ਨਾ ਨੂੰ।
ਨਹੀਂ ਤੇ ਇਹੋ ਜਿਹਾ ਰਿਸ਼ਤਾ ਹੀ ਕਿਉਂ ਕਰਨਾ?
ਉਹ ਚੱਲ ਮਾੜਾ ਚੰਗਾ ਬਰਾਤ ਦਾ ਤਾਂ ਹੁਣ ਕਰਨਾ ਹੀ ਪੈਣਾ ਨਾ, ਉਹ ਤੇ ਸਾਹਮਣੇ ਹੀ ਪੈਣੀ ਆ। ਅਗਲੇ ਕਹਿੰਦੇ ਵੀ ਚੱਲ ਹੋਰ ਨਹੀਂ ਕੁਛ ਤੇ ਬਰਾਤ ਅਸੀਂ ਲੈ ਆਵਾਂਗੇ ਤੇ ਤੁਸੀਂ ਬਰਾਤ ਦੀ ਸੇਵਾ ਕਰ ਲਿਓ। ਇੰਨਾ ਕੁ ਤਾਂ ਕਰਨਾ ਹੀ ਪੈਣਾ।
ਤੁਸੀਂ ਲਿਖਾ ਲਓ ਮੇਰੇ ਕੋਲ, ਜੇ ਅੱਜ ਬਰਾਤ ਦੀ ਸੇਵਾ ਮੂੰਹੋਂ ਮੰਗਣ ਡੇ ਨਾ ਵੀ ਇਦਾਂ ਦੀ ਕਰੋ, ਤੇ ਕੱਲ ਨੂੰ ਨਾ ਦਾਜ ਦੀ ਡਿਮਾਂਡ ਵੀ ਰੱਖਣੀ ਆ।
ਉਹ ਨਹੀਂ ਕਰਦੇ, ਬੰਦੇ ਭਲੇ ਮਾਨਸ ਵਾ, ਚੰਗੇ ਆ। ਮੈਂ ਕੀਤਾ ਸੀ ਨਾ ਉਦੋਂ ਪਤਾ, ਨਾਲ ਗਿਆ ਤੇ ਹੈਗਾ।
ਚਲੋ ਮੇਰੀਆਂ ਗੱਲਾਂ ਤਾਂ ਤੁਹਾਨੂੰ ਵੀ ਕੌੜੀਆਂ ਲੱਗਦੀਆਂ ਨੇ, ਉਹਨਾਂ ਨੂੰ ਤਾਂ ਲੱਗਦੀਆਂ ਲੱਗਦੀਆਂ ਨੇ।
ਉਹ ਚੱਲ ਜੇ ਥੋੜਾ ਬਹੁਤਾ ਕਰਨਾ ਪੈ ਜਾਊਗਾ ਫਿਰ ਕੀ ਆ, ਜੇ ਆਪਣੀ ਕੁੜੀ ਹੁੰਦੀ ਤੇ ਫਿਰ।
ਫਿਰ ਇਦਾਂ ਕਹੋ ਨਾ ਵੀ ਚਾਚੇ ਨੇ ਸਭ ਕੁਝ ਦੇਣਾ ਆ, ਰਾਣੀ ਹਾਰ ਵੀ ਚਾਚਾ ਹੀ ਬਣਾ ਕੇ ਦੇਵੇ, ਤੇ ਲੈ ਆਵੇ ਕੇ ਨਾ ਮੋਟਰਸਾਈਕਲ ਕਢਾ ਦੇ ਜਾਂ ਕਾਰ ਕਢਾ ਦੇ ਉਹਨੂੰ।
ਉਹ ਨਹੀਂ, ਇੰਨਾ ਵੀ ਨਿੱਕਾ ਕਰਨਾ ਪੈਂਦਾ, ਕੋਈ ਗੱਲ ਨਹੀਂ, ਥੋੜਾ ਬਹੁਤਾ ਕਰਨਾ ਹੀ ਪੈਂਦਾ ਹੁੰਦਾ ਵਾ, ਠੀਕ ਹੈ ਨਾ? ਆਪਣਾ ਟੱਬਰ ਵਾ, ਕਿਹੜਾ ਕੋਈ ਬੇਗਾਨਾ ਵਾ।
ਚੰਗਾ, ਆਪਣਾ ਬਣਾਉਂਦੇ ਰਹੋ, ਮੈਨੂੰ ਪਤਾ ਹੀ ਹੈ ਜਿੰਨੇ ਕੋ ਬੰਦੇ ਆ।
ਉਹ ਤੂੰ ਤੇ ਐਵੇਂ ਇਦਾਂ ਮਾਰਦੀ ਰਹਿੰਦੀ, ਥੋੜਾ ਬਹੁਤਾ ਕਰਨਾ ਪੈਂਦਾ ਹੁੰਦਾ।
ਥੋੜਾ ਬਹੁਤਾ ਕਰਨ ਤੋਂ ਮੈਂ ਰੋਕਣ ਡਈ ਆ, ਥੋੜਾ ਬਹੁਤਾ ਤੁਸੀਂ ਕਰੋ ਜਿੰਨਾ ਕਿ ਜਾਇਜ਼ ਆ। ਚਲੋ ਜਿੰਨਾ ਕੁ ਉਹਨਾਂ ਸ਼ਗਨ ਵਿਹਾਰ ਕੀਤਾ ਆ ਉਹ ਤੋਂ ਅਸੀਂ ਡਬਲ ਕਰ ਦਾਂਗੇ, ਤੇ ਇਹ ਥੋੜੀ ਆ ਵੀ ਚੁੱਕਿਆ ਤੇ ਲੱਖਾਂ ਦੀਆਂ ਚੀਜ਼ਾਂ ਲੈ ਕੇ ਦੇਤੀਆਂ ਵੀ ਚਾਚੇ ਦੀ ਬੱਲੇ ਬੱਲੇ ਹੋਣੀ ਬਸ।
ਉਹ ਚੱਲ ਜੇ ਅਸੀਂ ਕਰਾਂਗੇ ਤੇ ਮੁੜ ਕੇ ਮੋੜਨੇ ਹੀ ਆ ਨਾ।
ਵਿਆਹ ਤਾਂ ਅਸੀਂ ਮੁੰਡੇ ਦਾ ਕਰ ਲਿਆ, ਮੋੜਨ ਦੀ ਜਿਹੜੀ ਆ ਨਾ ਉਹ ਤਾਂ ਮੈਂ ਆਸ ਉਹਨਾਂ ਦੇ ਲਾਈ ਨੀ ਗੀ। ਤੇ ਦੂਜੇ ਨੰਬਰ ਤੇ ਮੈਂ ਕਹਿੰਦੀ ਵੀ ਦੋ ਹੀ ਉਹਨਾਂ ਕੁ ਜਿਹੜੀ ਮੁੜ ਕੇ ਆਸ ਹੀ ਨਾ ਰੱਖੋ ਵੀ ਸਾਨੂੰ ਉਹਨਾਂ ਮੋੜ ਕੇ ਦੇਣੇ ਆ।
ਉਹ ਚੱਲ ਗੱਲ ਸੁਣ ਮੇਰੀ, ਜਦੋਂ ਮੌਕਾ ਆਊਗਾ ਨਾ ਵੇਖਾਂਗੇ। ਤੂੰ ਗੇਤੀ ਗਰਮ ਹੋਈ ਜਾਨੀ ਆ, ਠੀਕ ਹੈ ਨਾ? ਕੀ ਪਤਾ ਉਹਨਾਂ ਆਪੇ ਨਹੀਂ ਕੋਈ ਇੰਤਜ਼ਾਮ ਕਰ ਲੈਣਾ।
ਉਹ ਮੈਨੂੰ ਪਤਾ ਆ ਉਹਨਾਂ ਦਾ ਜਿਹੜਾ ਉਹਨਾਂ ਇੰਤਜ਼ਾਮ ਕਰਨਾ ਹੈ। ਤੁਸੀਂ ਨਾ ਲੱਖ ਮੇਰੇ ਤੋਂ ਪੜਦੇ ਪਾਓ, ਤੇ ਜੇ ਇਹੋ ਹੀ ਤੁਸੀਂ ਮੇਰੀ ਸਲਾਹ ਨਾਲ ਚੱਲੋ ਤਾਂ ਮੈਂ ਕੀ ਕਰਨਾ, ਰੋਕ ਦੇਣਾ। ਸਿਰਫ ਇਹੋ ਹੀ ਗੱਲ ਕਹਿਣੀ ਆ ਵੀ ਆਪਣੇ ਘਰ ਵਾਲੇ ਵੇਖ ਲਿਆ ਕਰੋ, ਹਿਸਾਬ ਕਿਤਾਬ ਨਾਲ ਚੱਲਿਆ ਕਰੋ।
ਉਹ ਚੱਲ ਠੀਕ ਆ, ਹਿਸਾਬ ਨਾਲ ਹੀ ਚੱਲਣ ਡਏ ਆ, ਕੋਈ ਗੱਲ ਨਹੀਂ, ਐਵੇਂ ਨਾ ਫਿਕਰ ਕਰਿਆ ਕਰ।
ਹੁਣ ਅਸੀਂ ਮੁੰਡਾ ਵਿਆਹਿਆ ਆ, ਉਹਦੇ ਵੀ ਸੌ ਖਰਚੇ ਆ, ਰਿਸ਼ਤੇਦਾਰੀ ਵਧੀ ਆ, ਤੇ ਕੱਲ ਨੂੰ ਉਹਨਾਂ ਦੇ ਵੀ ਕੋਈ ਬੱਚਾ ਹੋਇਆ ਤੇ ਉਹਦੇ ਵਾਸਤੇ ਵੀ ਸੋਚਣਾ ਆ। ਅਸੀਂ ਆਪਣੇ ਪੋਤੇ ਪੋਤਰੀਆਂ ਦਾ ਸੋਚਣਾ ਆ ਕਿ ਲੋਕਾਂ ਦਾ ਸੋਚਦੇ ਰਹਿਣਾ ਆ?
ਉਹ ਚੱਲ ਉਹਨਾਂ ਕੀ ਪਤਾ ਲੈਣੇ ਵੀ ਆ ਕਿ ਨਹੀਂ, ਤੂੰ ਐਵੇਂ ਏਦਾਂ ਮਰੀ ਜਾਨੀ ਆ, ਠੀਕ ਆ? ਐਵੇਂ ਨਾ ਮੈਂ ਤੇ ਆਖਿਆ ਤੇਰੇ ਨਾਲ ਗੱਲ ਹੀ ਕਰ ਬੈਠਾ ਤੇ ਤੂੰ ਤੇ ਹੋਰ ਹੀ ਕਿਸੇ ਪਾਸੇ ਤੁਰ ਪਈ ਆ, ਠੀਕ ਆ ਨਾ? ਉਹ ਕੀ ਪਤਾ ਹੋ ਸਕਦਾ ਮੁੰਡੇ ਵਾਲੇ ਹੀ ਮੰਨ ਜਾਣ, ਉਦਾਂ ਕਰ ਲੈਣ ਚੁੰਨੀ ਚੜਾ ਵਾਲਾ ਹੀ ਕੰਮ, ਤੇ ਲੋੜ ਹੀ ਨਾ ਪਵੇ।
ਜਾ ਕੇ ਨਾ ਇਹ ਸਲਾਹ ਦਿਓ ਉਹਨੂੰ, ਰਮਨ ਨੂੰ ਵੀ ਇਹ ਕਹੋ ਵੀ ਆਪਣੇ ਭਰਾ ਨੂੰ ਸਲਾਹ ਇਹ ਦਵੇ ਵੀ ਅਸੀਂ ਇੰਨੇ ਕੀ ਜੋਗੇ ਆ, ਸੱਚੀ ਗੱਲ ਦੱਸੇ।
ਉਹ ਚੱਲ ਆਪੇ ਕਰਨਗੇ, ਕਿਹਾ ਵਾ ਉਹਨਾਂ ਨੂੰ।
ਜਿਹੜੇ ਹੁਣੇ ਇੰਨਾ ਮੂੰਹ ਟੱਡਣ ਡੇ ਤੇ ਕੱਲ ਨੂੰ ਨਾ ਉਹ ਡਿਮਾਂਡਾਂ ਰੱਖਣਗੇ ਅੱਗੇ।
ਤੁਸੀਂ ਸਿਰ ਸੁੱਟ ਕੇ ਬੈਠੇ ਜੇ, ਗਏ ਨਹੀਂ ਆਪਣੇ ਭਰਾ ਵੱਲ? ਕੋਈ ਗੱਲਬਾਤ ਹੋਈ ਕਿ ਨਹੀਂ?
ਨਹੀਂ ਹੋਈ ਇਹ ਗੱਲਬਾਤ।
ਕੀ ਆਂਦੇ ਸੀ?
ਮੈਂ ਦੱਸੀ ਇਹਨੂੰ ਸਾਰੀ ਗੱਲਬਾਤ।
ਹਾਂ।
ਤੇ ਕਹਿੰਦੇ ਵੀ ਮੈਂ ਤਾਂ ਤੁਹਾਨੂੰ ਉੱਦਣ ਹੀ ਕਿਹਾ ਸੀ ਵੀ ਆਹ ਕੰਮ ਕਰ ਦਈਏ। ਮੈਂ ਕਿਹਾ ਵੀ ਰਜਿੰਦਰ ਇੱਦਾਂ ਯਾਰ ਕਿੱਦਾਂ ਕਰ ਦੇਣਾ ਸੀ, ਅਗਲੇ ਮੁੰਡੇ ਵਾਲੇ ਸਾਨੂੰ ਕਹਿੰਦੇ ਤੇ ਫੇਰ ਹੀ ਅਸੀਂ ਕਰਨਾ ਸੀ।
ਆਹੋ, ਅਗਲੇ ਦੀ ਵੀ ਸਲਾਹ ਲੈਣੀ ਪੈਂਦੀ ਆ।
ਤੇ ਕਹਿੰਦੇ ਵੀ ਕਿੱਦਾਂ ਹੋਣਾ? ਮੈਂ ਕਿਹਾ ਵੀ ਚਲੋ ਚੁੰਨੀ ਚੜਾ ਤੇ ਅਸੀਂ ਇੰਨਾ ਕੁ ਪੈਸੇ ਹੈਗੇ ਆ, ਤੇ ਜੇ ਉਹ ਕਹਿਣਗੇ ਬਰਾਤ ਤੇ ਫਿਰ ਅਸੀਂ ਨਹੀਂ ਇੰਨਾ ਪ- ਨਹੀਂ ਕੰਮ ਕਰ ਸਕਦੇ ਅਸੀਂ। ਤੇ ਕਹਿੰਦੇ ਫਿਰ ਤੁਸੀਂ ਇੱਦਾਂ ਕਰੋ, ਉਹਨਾਂ ਨੂੰ ਪਹਿਲਾਂ ਤਾਂ ਮਨਾਓ ਹਾਂ, ਤੁਸੀਂ ਉਹਨਾਂ ਨੂੰ ਫੋਨ ਕਰੋ ਵਿਚੋਲਿਆਂ ਨੂੰ ਵੀ ਚੁੰਨੀ ਚੜਾ ਤੇ ਮਨਾਓ ਉਹਨਾਂ ਨੂੰ, ਨਹੀਂ ਨਾ ਮੰਨਦੇ ਤੇ ਕੋਈ ਗੱਲ ਨਹੀਂ, ਫਿਰ ਮੈਂ ਰੋਟੀ ਪਾਣੀ ਦਾ ਖਰਚਾ ਸਾਰਾ ਮੈਂ ਦੇ ਦੂੰਗਾ।
ਹੂੰ ਹੂੰ ਚਲ ਕੋਈ ਗੱਲ ਨਹੀਂ, ਮੇਰਾ ਵੀ ਜੀਅ ਜਿਹਾ ਤਾਂ ਨਹੀਂ ਕਰਦਾ ਉਹਨਾਂ ਕੋਲ ਪੈਸੇ ਲੈਣ ਨੂੰ, ਕਿਉਂਕਿ ਘਰ ਵਿੱਚ ਪਤਾ ਤੇ ਲੱਗ ਹੀ ਜਾਂਦਾ ਵਾ। ਅੱਜ ਨਾ ਲੱਗੂਗਾ, ਦੋਵਾਂ ਮਹੀਨਿਆਂ ਨੂੰ ਲੱਗ ਜੂਗਾ। ਸਾਡਾ ਕਰਕੇ ਅਗਲੇ ਦੇ ਘਰ ਕਪੱਤ ਪਊਗਾ। ਮੈਂ ਇੱਦਾਂ ਕਰਦੀ ਹਾਂ, ਮੁਖਤਿਆਰ ਨੂੰ ਇੱਕ ਵਾਰ ਫੋਨ ਕਰ ਹੀ ਲੈਂਦੀ ਹਾਂ ਵੀ ਉਹਨਾਂ ਨੂੰ ਪੁੱਛ, ਜੇ ਚੁੰਨੀ ਚੜਾਵਾ ਕਰ ਲੈਣ ਸਾਡੀ ਵੀ ਜਾਨ ਸੌਖੀ ਰਹੂਗੀ, ਗਾੜੀ ਨਿੱਕੀ ਦਾ ਵੀ ਕੁਛ ਸੋਚਣਾ ਵਾ। ਤੇ ਜੇ ਹੁਣ ਅਸੀਂ ਉਹਦੇ ਕੋਲ ਚੁੱਕੇ ਦੋ ਲੱਖ ਚੁੱਕਾਂਗੇ, ਤਿੰਨ ਲੱਖ ਚੁੱਕਾਂਗੇ, ਭਾਵੇਂ ਆਂਦਾ ਹੀ ਰੋਟੀ ਦਾ ਖਰਚਾ ਕਰ ਦੂੰ, ਕੱਲ੍ਹ ਨੂੰ ਵਾਪਸ ਤੇ ਦੇਣੇ ਹੀ ਪੈਣੇ ਆ।
ਰਮਨ ਉਹ ਤੇ ਦੇ ਦੂ ਦੋ ਲੱਖ, ਤੇ ਜੇ ਭਰਜਾਈ ਨੂੰ ਪਤਾ ਲੱਗ ਗਿਆ ਉਹਨੇ ਤੇ ਸਾਡਾ ਜੀਣਾ ਹਰਾਮ ਕਰ ਦੇਣਾ।
ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਹਾਂ ਗੱਲ, ਤੇ ਉਹਨੇ ਆਪੇ ਮਨਾ ਲੈਣਾ ਉਹਨਾਂ ਨੂੰ। ਚੁੰਨੀ ਚੜਾਵੇ ਵਿੱਚ ਵਧੀਆ ਵਾ, ਲੀੜਾ ਕੱਪੜਾ ਵਧੀਆ ਦੇ ਦਾਂਗੇ ਜਰੀ ਕੁ।
ਅਜੇ ਆਹੋ ਇਹ ਤਾਂ ਹੈ ਹੀ ਆ।
ਤੇ ਉਹ 'ਚ ਕਿੰਨਾ ਖਰਚਾ ਆਉਣਾ, ਦੋ ਲੱਖ ਰੁਪਈਆ ਲੱਗ ਜੂ ਸਾਰਾ, ਇੰਨਾ ਕੁ ਸਾਡੇ ਕੋਲ ਹੈਗਾ ਵਾ। ਇਹ ਆ ਵੀ ਫੜਨ ਦੀ ਲੋੜ ਨਾ ਪਊ।
ਤੇ ਮੈਨੂੰ ਪੁੱਛਣ ਡਿਆ ਸੀ ਸੋਨਾ ਸਾਨਾ ਹੈਗਾ? ਮੈਂ ਕਿਹਾ ਉਹ ਹੈਗਾ ਵਾ।
ਆਹੋ।
ਤੇ ਮੈਨੂੰ ਇਹ ਆ ਵੀ ਜੇ ਬਰਾਤ ਆ ਗਈ ਤੇ ਫਿਰ ਨਿੱਕੀ ਕੁੜੀ ਜਵਾਨ ਹੋਈ ਹੈ ਤਾਂ ਅਸੀਂ ਤੇ ਮੁੜ ਕੇ ਸਾਰਾ ਚਾਰ ਪੰਜ ਸਾਲ ਫਿਰ ਉਹਦਾ ਨਹੀਂ ਹੋਣਾ ਸਾਡੇ ਕੋਲ।
ਕੋਈ ਗੱਲ ਨਹੀਂ, ਮੈਂ ਕਰ ਲੈਂਦੀ ਹਾਂ ਗੱਲ, ਉਹਨੇ ਆਪੇ ਉਹਨਾਂ ਨੂੰ ਮਨਾ ਲੈਣਾ ਵਾ। ਅੱਜ ਕੱਲ੍ਹ ਨਾ ਸਾਰੇ ਜਣੇ ਚੁੰਨੀ ਚੜਾਵੇ ਕਰਨ ਡਏ ਆ, ਦੁਨੀਆ ਸਮਝਦਾਰ ਹੋ ਗਈ ਆ।
ਓਏ ਉਹ ਤੇ ਤੇਰੀ ਗੱਲ ਠੀਕ ਆ, ਗੱਲ ਤੇ ਹੁਣ ਰਮਨ ਮੁੰਡੇ ਵਾਲਿਆਂ ਤੇ ਆ, ਅਗਲੇ ਕਹਿਣਗੇ ਸਾਡਾ ਪਹਿਲਾ ਵਿਆਹ ਵਾ ਤੇ ਫਿਰ ਅਸੀਂ ਕੀ ਕਹਿਣਾ ਉੱਥੇ।
ਕੋਈ ਗੱਲ ਨਹੀਂ, ਗੱਲ ਕਰਨ ਵਿੱਚ ਕੋਈ ਹਰਜ ਵਾ? ਫੋਨ ਕਰਦੀ ਆ, ਜੇ ਹਾਂ ਦਾ ਜਵਾਬ ਨਾ ਦੇਣਗੇ ਤੇ ਨਾ ਦਾ ਤੇ ਦੇਣਗੇ ਹੀ ਨਾ।
ਤੂੰ ਇੱਦਾਂ ਕਰ, ਤੂੰ ਆਪਣੇ ਭਰਾ ਨੂੰ ਫੋਨ ਕਰ
ਆ ਮੈਂ ਭਰਾ ਨੂੰ ਹੀ ਕਰਨਾ ਵਾ।
ਵੀ ਆਣ ਕੇ ਤੇ ਸਾਡੀ ਗੱਲ ਸੁਣ ਜਾ।
ਚਲੋ ਠੀਕ ਆ, ਇੱਦਾਂ ਹੀ ਕਰ ਲੈਂਦੀ ਆ, ਮੈਂ ਕਰਦੀ ਆ ਫਿਰ ਫੋਨ।
ਹੈਂ ਚੱਲ ਕਰ ਲਾ। ਚੱਲ ਜੇ ਤੇ ਚੁੰਨੀ ਚੜਾ ਵੱਲੋਂ ਮੰਨ ਜਾਣਾ ਤੇ ਫੇਰ ਤੇ ਆ ਠੀਕ ਆ, ਤੇ ਜੇ ਬਰਾਤ ਵੱਲੋਂ ਉਹਨਾਂ ਨੇ ਕਿਹਾ ਇੰਨੇ ਪੈਸੇ ਆਉਣੇ ਕਿੱਥੋਂ ਆ? ਮੈਨੂੰ ਤਾਂ ਰਾਤ ਨੀਂਦ ਨਹੀਂ ਆਉਂਦੀ ਵੀ ਕਰੂੰਗਾ ਕੀ। ਚੱਲ ਗਈ ਤੇ ਹੁਣ ਹੈਗੀ ਆ ਵੀ ਕਰਦੀ ਹੈ ਫੋਨ ਆਪਣੇ ਭਰਾ ਨੂੰ, ਫਿਰ ਉਹਦੇ ਨਾਲ ਬਹਿ ਕੇ ਗੱਲਬਾਤ ਕਰ ਲਾਂਗੇ ਅਸੀਂ।
ਲਵਲੀ।
ਹਾਂਜੀ, ਆ ਜਾਓ।
ਪੁੱਤ ਬੈਠਾ ਆ?
ਹਾਂਜੀ।
ਘਰ ਆਇਆ ਕੰਮ ਕੁਮ ਬਾਹਰ ਪੈਲੀਆਂ ਵੱਲ ਹੋਇਆ?
ਆਹੋ, ਉਹ ਤੇ ਕਰ ਆਇਆ।
ਅੱਛਾ, ਗੱਲ ਸੁਣ ਮੇਰੀ, ਆ ਤੇਰੇ ਡੈਡੀ ਆਏ ਸੀ ਮੇਰੇ ਕੋਲ।
ਹੂੰ। ਹਾਂਜੀ। ਕੀ ਆਂਦੇ?
ਕਹਿੰਦੇ ਵੀ ਉਹਨਾਂ ਨੇ ਇਹ ਵਿਆਹ ਦੇ ਦਿੱਤਾ ਆ।
ਤੇ ਚਲੋ ਵਧੀਆ ਗੱਲ ਆ, ਦੇਤਾ ਤੇ।
ਤੇ ਗੱਲ ਸੁਣ ਮੇਰੀ, ਪੈਸੇ ਉਹਨਾਂ ਕੋਲ ਵਿਆਹ ਕਰਨ ਜੋਗੇ ਹੈਗੇ ਆ? ਇਹਨਾਂ ਨੂੰ ਚੰਗੀ ਭਲੀ ਸਲਾਹ ਦਿੱਤੀ ਵੀ ਚੁੰਨੀ ਚੜਾ ਕਰ ਲਓ, ਤੇ ਉਹ ਅੱਗੋਂ ਪਤਾ ਕੀ ਕਹਿਣ ਦੇ ਵੀ ਬਰਾਤ ਲੈ ਕੇ ਆਉਣੀ ਹੈ, ਬਰਾਤ ਦੀ ਸੇਵਾ ਕਰਿਓ।
ਉਹ ਚੱਲ ਮੰਮੀ, ਜਿਨ੍ਹਾਂ ਨੇ ਵਿਆਹ ਦਿੱਤਾ ਵਾ ਉਹਨਾਂ ਕੋਲ ਸੋਚ ਸਮਝ ਕੇ ਦਿੱਤਾ ਹੋਊਗਾ, ਨਾਲੇ ਪੈਸੇ ਉਹਨਾਂ ਕੋਲ ਹੋਣਗੇ ਤੇ ਫੇਰ ਹੀ ਕੁੜੀ ਦਾ ਵਿਆਹ ਕਰਨ ਲੱਗੇ ਆ ਉਹ।
ਉਹ ਪੈਸੇ ਦੇਣ ਲਈ ਇਹਨਾਂ ਦਾ ਚਾਚਾ ਜੋ ਹੈਗਾ ਆ।
ਉਹ ਮੰਮੀ, ਐਵੇਂ ਨਾ ਇਦਾਂ ਕਰੀ ਜਾਇਆ ਕਰ, ਡੈਡੀ ਨੇ ਕਿੰਨੇ ਕੁ ਦੇ ਦੇਣੇ ਆ?
ਤੈਨੂੰ ਵੀ ਨਹੀਂ ਦੱਸਦੇ ਉਹ ਤੇ ਮੈਨੂੰ ਵੀ ਨਹੀਂ ਦੱਸਦੇ ਹੈਗੇ।
ਉਹ ਮੈਨੂੰ ਪਤਾ ਵਾ ਨਾ, ਜਿੰਨੇ ਕੁ ਘਰ ਸਾਡੇ ਪੈਸੇ, ਸਾਰਿਆਂ ਨੂੰ ਪਤਾ ਹੀ ਹੁੰਦਾ ਵਾ।
ਤੂੰ ਵੀ ਨਾ ਕਿਸੇ ਗੱਲ ਤੇ ਆਵੀਂ। ਮੈਂ ਤੈਨੂੰ ਇੱਕ ਗੱਲ ਸਮਝਾਉਣ ਆਈ ਆ ਵੀ ਜਾ ਕੇ ਨਾ ਐਵੇਂ ਉਹਨਾਂ ਦੇ ਘਰ ਜਾ ਕੇ ਕੰਮ ਕੁੰਮ ਨਹੀਂ ਕਰਾਉਂਦੇ ਰਹਿਣਾ। ਜਿੰਨਾ ਕੁ ਹਿਸਾਬ ਕਿਤਾਬ ਨਾਲ ਉਹ ਆਏ ਨਾ, ਉਹਨਾਂ ਕੀ ਰਹਿਣਾ ਆ, ਉਹਨਾਂ ਕੀ ਜਾਣਾ ਆ। ਇਹ ਨਾ ਹੋਵੇ ਵੀ ਅੱਗੇ ਅੱਗੇ ਤੋਂ ਪ੍ਰਧਾਨਗੀਆਂ ਕਰਦਾ ਫਿਰੇ ਉੱਥੇ ਜਾ ਕੇ ਵੀ ਉਹਨਾਂ ਦਾ ਕੋਈ ਭਰਾ ਨਹੀਂਗਾ ਤੇ ਸਾਰੇ ਕੰਮ ਮੈਂ ਹੀ ਕਰਾ ਦੇਣਾ।
ਉਹ ਚੱਲ ਮੰਮੀ, ਕੋਈ ਗੱਲ ਨਹੀਂ, ਜੇ ਮਾੜਾ ਮੋਟਾ ਕਹਿਣਗੇ ਨਾ ਤੇ ਫਿਰ ਤੇ ਕਰਨਾ ਪੈਣਾ ਹੀ ਆ। ਹੁਣ ਬਿਲਕੁਲ ਪਿੱਛੇ ਹਟਿਆ ਵੀ ਨਹੀਂ ਨਾ ਸਰਦਾ।
ਨਹੀਂ, ਕਹਿਣ ਉਹ ਸਾਨੂੰ ਘਰ ਆਉਣ ਨਾ ਵੀ ਤੁਸੀਂ ਕੰਮ ਕਰਾਇਓ ਜਾਂ ਤੁਸੀਂ ਆਇਓ ਗ- ਜਾਇਓ, ਤੇ ਆਪੇ ਆਪਣਾ ਮੋਢੇ ਚੜ੍ਹਦੇ ਰਹਿਣਾ ਉਹਨਾਂ ਦੇ ਜਾ ਕੇ।
ਉਹ ਚੰਗਾ ਭਰਾ, ਮੈਂ ਨਹੀਂ ਜਾਂਦਾ ਉੱਥੇ ਕੰਮ ਕਰਾਉਣ, ਉਹਨਾਂ ਦਾ ਵਿਆਹ ਸਿਰੇ ਚੜ੍ਹ ਲੈਂਦਾ ਵਿਚਾਰਿਆਂ ਦਾ।
ਅ ਚੰਗਾ, ਸਿੱਧੀ ਸਲਾਹ ਤੁਹਾਨੂੰ ਦਵਾਂ, ਤੁਹਾਨੂੰ ਪੁੱਠੀ ਦਿਖਦੀ ਆ। ਸੁਣਦੇ ਪੁੱਠੀ ਆ ਪਿਓ ਪੁੱਤ। ਤੇ ਸੁਣ ਲਾ ਮੇਰੀ ਗੱਲ, ਤੇ ਮੈਂ ਕਹਿ ਤਾ ਹੀ ਉਹ ਤੇ ਕਹਿਣਾ ਮੇਰਾ ਮੰਨ ਲਈ, ਮੈਨੂੰ ਬਾਰ-ਬਾਰ ਨਾ ਕਹਿਣਾ ਪਵੇ ਮੁੜ ਕੇ। ਐਵੇਂ ਨਾ ਕਹੀਂ ਕਿ ਮੰਮੀ ਨੇ ਕਪੱਤ ਪਾਇਆ ਆ। ਤੇ ਹੁਣੇ ਸੁਣ ਲਾ ਮੇਰੀ ਗੱਲ, ਆਪਣੇ ਘਰ ਦੀ ਨੂੰ ਵੀ ਸਮਝਾ ਦੀ। ਉਹ ਵੀ ਨਾ ਸ਼ਦੈਣਾ ਵਾਂਗੂ ਉਰਾ ਪਰਾਂ ਕੇ ਝਾਤੀਆਂ ਮਾਰਦੀਆਂ ਰਹਿੰਦੀਆਂ ਨੇ, ਤੇ ਮੁੜ ਕੇ ਭਾਬੀ ਨੂੰ ਕਹਿਣਾ ਵੀ ਭਾਬੀ ਤੂੰ ਹੀ ਆ ਜੀ, ਮੈਂ ਜਾਣ ਨਹੀਂ ਦੇਣਾ।
ਉਹ ਚੰਗਾ ਮਾਤਾ ਚੰਗਾ, ਨਹੀਂ ਜਾਂਦੇ, ਹੋਰ ਦੱਸ ਕੀ ਜਾਨੀ? ਅਜੇ ਤੇ ਵਿਆਹ ਉਹਨਾਂ ਦਿੱਤਾ ਹੀ ਆ ਤੇ ਤੂੰ ਗੇਤਾ ਬੋਲਣ ਡੈ ਪਈ।
ਚੰਗਾ, ਤੁਹਾਨੂੰ ਪਿਓ ਪੁੱਤ ਨੂੰ ਇਹੋ ਕੋਈ ਦਿਖਦਾ ਹੈ ਬੋਲਣ ਡਿਆ ਵੀ ਜੋ ਉਹ ਕਰਦੇ ਆ ਉਹ ਨਹੀਂ ਤੁਹਾਨੂੰ ਦਿਸਦਾ। ਉਹਨਾਂ ਦੀ ਸਾਈਡ ਲਾਈ ਜਾਣੀ, ਉਹਨਾਂ ਦੀ ਸਾਈਡ ਲਾਈ ਜਾਣੀ, ਬਸ। ਆਪਣੇ ਘਰ ਬਾਰੇ ਸੋਚ ਲਿਆ ਕਰੋ ਕੁਝ। ਧਿਆਨ ਰੱਖੀ ਹੁਣ ਮੇਰੀ ਗੱਲ ਵੱਲ।
ਦੱਸ, ਮਾਤਾ ਸਾਡੀ ਦਾ ਵੀ ਨਾ ਕੱਖ ਹਾਲ ਨਹੀਂ, ਉਹਨਾਂ ਵਿਚਾਰੀਆਂ ਦਾ ਕੋਈ ਭਰਾ ਹੈ ਨਹੀਂ ਆ ਤੇ ਇਹ ਸਾਨੂੰ ਉਧਰ ਜਾਣ ਨਹੀਂ ਦਿੰਦੀ। ਜੇ ਉਧਰ ਚਲ ਗਏ ਨਾ, ਇਹਨੇ ਕਪੱਤ ਪਾਉਣੋਂ ਫੇਰ ਨਹੀਂ ਹਟਣਾ। ਚੱਲ ਆਪੇ ਡੈਡੀ ਨੇ ਮਾੜਾ ਮੋਟਾ ਕੰਮ ਕਰਾ ਦੇਣਾ ਉਹਨਾਂ ਨੂੰ।